ਬਿਲਕੁਲ ਝੂਠ ਹੈ। ਮੈਂ ਕਹਿੰਦਾ ਵੀ ਜੇ ਕੋਈ ਇਹੀ ਜਿਹੀ ਗੱਲ ਹੈ, ਲਿਆਓ, ਸਾਡੇ ਮੂੰਹ ਤੇ ਕੋਈ ਲਿਆ ਦੇਵੇ। ਇਹ ਬਿਲਕੁਲ ਝੂਠ ਬੋਲ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਅਸੀਂ ਕਿਤੇ ਵੀ ਗਿੱਲ ਸਾਹਿਬ ਦਾ ਨਾਮ ਨਹੀਂ ਲਿੱਤਾ। ਜਦੋਂ ਅਸੀਂ ਪਾਰਟੀ ਓ ਛੱਡਤੀ, ਅਸੀਂ ਗਿੱਲ ਸਾਹਿਬ ਦਾ ਨਾਮ ਕਿਵੇਂ ਲਵਾਂਗੇ?
ਜਦੋਂ ਅਸੀਂ ਛੋਟੇ ਜਦੋਂ ਛੋਟੇ ਅਹੁਦੇਦਾਰ ਸੀਗੇ, ਜਦੋਂ ਉਦੋਂ ਤੋਂ ਲੈ ਕੇ ਹੁਣ ਤੱਕਰ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਜਿਹੜਾ ਇਕੱਠ ਕਰਦੇ ਉਹ ਅਸੀਂ ਕਰਦੇ ਹਾਂ ਲੋਕ, ਨਾ ਕਿ ਲੀਡਰ ਕਰਦਾ ਹੈ, ਕਿਉਂਕਿ ਲੀਡਰ ਤੇ ਆਉਣਾ, ਬੋਲ ਕੇ ਚਲੇ ਜਾਣਾ।
ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਨੂੰ ਮੁੜ ਸੁਰਜੀਤ ਕਰਨ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਪੰਜ ਮੈਂਬਰੀ ਕਮੇਟੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਣਾਈ ਗਈ ਸੀ, ਉਹਨਾਂ ਵੱਲੋਂ ਜੋ ਹੁਕਮ ਜਾਰੀ ਕੀਤਾ ਗਿਆ, ਉਸ ਦੇ ਤਹਿਤ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਾਰਟੀ ਨੂੰ ਸੁਰਜੀਤ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੋ ਇਸੇ ਦੇ ਤਹਿਤ ਚਾਰ ਤਰੀਕ ਨੂੰ ਬਲਾਕ ਮਾਜਰੀ ਦੇ ਵਿੱਚ ਇੱਕ ਵੱਡੀ ਇਕੱਤਰਤਾ ਕੀਤੀ ਜਾ ਰਹੀ ਹੈ। ਵੱਖ-ਵੱਖ ਪਾਰਟੀਆਂ, ਜ ਖਾਸ ਕਰ ਪੰਥਕ ਜਥੇਬੰਦੀਆਂ ਤੇ ਹੋਰ ਬਹੁਤ ਸਾਰੇ ਧਾਰਮਿਕ ਆਗੂ ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਹੇ ਨੇ। ਸੋ ਅੱਜ ਤੰਦੂਰੀ ਹੱਬ ਬਲਾਕ ਮਾਜਰੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਮਨਦੀਪ ਸਿੰਘ ਜੀ ਖਿਜਰਾਬਾਦ ਨੇ, ਜੋ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਰਹੇ ਨੇ ਤੇ ਬਹੁਤ ਵੱਡੇ ਦਿੱਗਜ ਲੀਡਰਾਂ ਦੇ ਨਜ਼ਦੀਕੀ ਰਹੇ ਨੇ। ਇੱਕ ਸਵਾਲ ਦੇ ਲੋਕਾਂ ਦੇ ਵਿੱਚ ਵੀ ਚਰਚਾ ਦੇ ਵਿੱਚ ਹੈ ਕਿ ਇਹ ਪਾਰਟੀ ਨੂੰ ਸੁਰਜੀਤ ਕਰਨ ਦੀ ਮੁਹਿੰਮ ਤਾਂ ਸ਼ੁਰੂ ਕੀਤੀ ਗਈ ਹੈ, ਪਰ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਦਿੱਗਜ ਲੀਡਰ ਰਹੇ ਨੇ ਉਹਨਾਂ ਦਾ ਨਾਮ ਵਰਤ ਕੇ ਪਿੰਡਾਂ ਦੇ ਵਿੱਚ ਇਹ ਜੋ ਨੁਮਾਇੰਦੇ ਨੇ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਇਲਾਕੇ ਦੇ ਵਿੱਚ ਪਾਰਟੀ ਦਾ ਵਿਸਤਾਰ ਕੀਤਾ, ਉਹ ਕਿਤੇ ਨਾ ਕਿਤੇ ਇਹਨਾਂ ਦਾ ਨਾਮ ਲੈ ਰਹੇ ਨੇ। ਮਨਦੀਪ ਜੀ, ਸਵਾਲ ਵੱਡਾ ਹੈ, ਕਿਵੇਂ ਦੇਖਦੇ ਹੋ ਇਸ ਸਵਾਲ ਨੂੰ ਕਿ ਲੋਕਾਂ ਦੇ ਵਿੱਚ ਜਿਹੜੀ ਚਰਚਾ ਜਾਂ ਖਾਸ ਕਰ ਤੁਹਾਡੇ ਦਿੱਗਜ ਲੀਡਰਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈ ਕਿ ਸਾਡਾ ਨਾਮ ਲਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਵਰਗਲਾਇਆ ਜਾ ਰਿਹਾ ਹੈ ਕਿ ਇਸ ਪਾਰਟੀ ਨੂੰ ਸੁਰਜੀਤ ਕਰਨ ਦੇ ਵਿੱਚ, ਕੀ ਕਹੋਗੇ ਤੁਸੀਂ?
ਸਤਨਾਮ ਜੀ, ਇਹਨਾਂ ਲੀਡਰਾਂ ਦੇ ਵਿੱਚ ਵਹਿਮ ਹੁੰਦਾ। ਵਹਿਮ ਇਹ ਹੁੰਦਾ ਕਿ ਜਦੋਂ ਅਸੀਂ ਛੋਟੇ ਜਦੋਂ ਛੋਟੇ ਅਹੁਦੇਦਾਰ ਸੀਗੇ, ਜਦੋਂ ਉਦੋਂ ਤੋਂ ਲੈ ਕੇ ਹੁਣ ਤੱਕਰ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਜਿਹੜਾ ਇਕੱਠ ਕਰਦੇ ਉਹ ਅਸੀਂ ਕਰਦੇ ਹਾਂ ਲੋਕ, ਨਾ ਕਿ ਲੀਡਰ ਕਰਦਾ ਹੈ, ਕਿਉਂਕਿ ਲੀਡਰ ਤੇ ਆਉਣਾ, ਬੋਲ ਕੇ ਚਲੇ ਜਾਣਾ। ਲੇਕਿਨ ਅਸੀਂ ਦੋ ਤਿੰਨ ਦਿਨ ਪਹਿਲਾਂ ਤੋਂ ਪਿੰਡਾਂ ਵਿੱਚ ਜਾਂਦੇ ਹਾਂ ਵੀ ਭਾਈ ਫਲਾਣਾ ਲੀਡਰ ਨੇ ਆਉਣਾ, ਤੁਸੀਂ ਉਹਨਾਂ ਦੀ ਸਪੀਚ ਸੁਣਨ ਵਾਸਤੇ ਆਇਓ। ਅਤੇ ਉਹਦੇ ਬਾਅਦ ਫਿਰ ਅਸੀਂ ਇੱਕ ਘੰਟਾ ਪਹਿਲਾਂ ਜਾ ਕੇ ਫਿਰ ਅਨਾਊਂਸਮੈਂਟ ਕਰਵਾਉਂਦੇ ਹਾਂ ਵੀ ਫਲਾਣਾ ਲੀਡਰ ਭਾਈ ਪਹੁੰਚਣੇ ਵਾਲਾ, ਆਇਓ, ਤਾਂ ਲੋਕ ਜਾ ਕੇ ਇਕੱਠੇ ਹੁੰਦੇ ਆ। ਇਹ ਲੀਡਰਾਂ ਨੂੰ ਇਹ ਬੜਾ ਧੌਂਸ ਹੈ ਵੀ ਸ਼ਾਇਦ ਸਾਡੇ ਕਰਕੇ ਇਕੱਠ ਹੁੰਦੇ ਆ। ਹੁਣ ਜਿਹੜਾ ਅਸੀਂ ਚਾਰ ਤਰੀਕ ਨੂੰ ਇਕੱਠ ਕਰਨ ਜਾ ਰਹੇ ਹਾਂ, ਇਹਦੇ 'ਚ ਸਾਡਾ ਆਪਣੇ ਦਮ 'ਤੇ ਹੈ।
ਇਹ ਵੀ ਤੁਹਾਡਾ ਆਪਣੇ ਦਮ ਤੇ ਹੈ।
ਜੇ ਲੀਡਰਾਂ ਦੇ ਭਰੋਸੇ ਕਹਿੰਦੇ ਆ ਇਹ ਵੀ ਸਾਡੇ ਕਰਕੇ ਇਕੱਠ ਹੁੰਦੇ ਆ, ਤਾਂ ਪਤਾ ਲੱਗੇ ਹੀ ਜਾਣਾ ਚਾਰ ਤਰੀਕ ਨੂੰ, ਦੇਖ ਲੈਣ, ਲਾਈਵ ਵੀ ਹੋਣਾ ਪ੍ਰੋਗਰਾਮ, ਦੇਖ ਲੈਣ ਇਹ।
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਅ, ਅਗਰ ਕੋਈ ਲੀਡਰ ਇਲੈਕਸ਼ਨ ਵੀ ਲੜਦਾ ਹੈ ਜਾਂ ਇਲੈਕਸ਼ਨ ਲੜਦਾ ਜਾਂ ਇਲਾਕੇ 'ਚ ਵਿਚਰਦਾ, ਪਹਿਲਾਂ ਜਿਹੜੇ ਤੁਹਾਡੇ ਵਰਗੇ ਨੁਮਾਇੰਦੇ ਨੇ ਪਿੰਡਾਂ ਦੇ ਵਿੱਚ ਬੈਠੇ ਨੇ ਪਾਰਟੀਆਂ ਦੇ, ਉਹਨਾਂ ਵੱਲੋਂ ਲੋਕਾਂ ਦੀ ਇਕੱਤਰਤਾ ਕੀਤੀ ਜਾਂਦੀ ਹੈ, ਉਸ ਲੀਡਰ ਨੂੰ ਇੰਟਰੋਡਿਊਸ ਕਰਾਇਆ ਜਾਂਦਾ, ਨਾ ਕਿ ਤੁਸੀਂ ਆਪ ਇੰਟਰੋਡਿਊਸ ਹੁੰਦੇ ਹੋ।
ਹਾਂਜੀ ਹਾਂਜੀ, ਜੋ ਲੀਡਰ ਤਾਂ ਨਵਾਂ ਹੁੰਦਾ, ਕਿਉਂਕਿ ਪਾਰਟੀਆਂ ਉੱਪਰ ਤੇ ਨਵੇਂ ਲੀਡਰ ਨੂੰ ਥਾਪ ਦਿੰਦੀਆਂ, ਲੇਕਿਨ ਇਲਾਕੇ 'ਚ ਕੋਈ ਜਾਣਦਾ ਨਹੀਂ ਹੁੰਦਾ। ਜਿਹੜੀ ਜਿਹੜੇ ਅਸੀਂ ਛੋਟੇ ਲੀਡਰ ਪਿੰਡਾਂ 'ਚ ਬੈਠੇ ਆ, ਅਸੀਂ ਜਾ ਕੇ ਲੋਕਾਂ ਨੂੰ ਦੱਸਦੇ ਹਾਂ ਭਾਈ ਫਲਾਣੀ ਪਾਰਟੀ ਤੋਂ ਫਲਾਣਾ ਉਮੀਦਵਾਰ ਇੱਥੇ ਆ ਰਿਹਾ, ਉਹਨੂੰ ਵੋਟਾਂ ਪਾਉਣੀਆਂ। ਉਹ ਤੋਂ ਪਹਿਲਾਂ ਜਿਹੜਾ ਇਕੱਠ ਹੁੰਦਾ ਉਹ ਸਾਡੇ ਮੂੰਹ ਨੂੰ ਹੁੰਦਾ। ਇਹਨਾਂ ਦਾ ਵਹਿਮ ਹੈ ਵੀ ਇਹ ਤਾਂ ਚਲੋ ਬਾਅਦ ਦੀ ਗੱਲ ਹੋ ਜਾਂਦੀ ਵੀ ਚਲੋ ਤੁਹਾਡੇ ਕੋਲ ਲੋਕ ਜਾਣ ਲੱਗ ਜਾਂਦੇ ਆ, ਤਾਂ ਕਰਕੇ ਤੁਹਾਡਾ ਜ਼ਿਆਦਾ ਚਿਹਰਾ ਦੇਖਣ ਲੱਗ ਜਾਂਦਾ, ਸਾਡੇ ਕੋਲ ਜਿਹੜੀ ਲੋਕ ਘੱਟ ਜਾਂਦੇ ਆ। ਇਸ ਕਰਕੇ ਇਹ ਹੈ ਵੀ ਇਹਨਾਂ ਲੋਕਾਂ ਨੂੰ ਵਹਿਮ ਹੈ ਵੀ ਅਸੀਂ ਤਾਂ ਚਾਰ ਤਰੀਕ ਨੂੰ ਅਸੀਂ ਸਾਰਿਆਂ ਦਾ ਵਹਿਮ ਕੱਢੇ ਦੇਣਾ, ਦੇਖ ਲੈਣਾ।
ਹੁਣ ਹੁਣ ਜਿਹੜੇ ਅੱਜ ਤੁਹਾਡੇ ਵੱਲੋਂ ਅ, ਖਾਸ ਕਰ ਚਾਰ ਤਰੀਕ ਦੀ ਇਕੱਤਰਤਾ ਨੂੰ ਲੈ ਕੇ, ਇਕੱਠ ਨੂੰ ਲੈ ਕੇ ਪਿੰਡਾਂ ਦੇ ਵਿੱਚ ਲੋਕਾਂ ਦੇ ਰੂਬਰੂ ਹੋ ਅ, ਹੋ ਰਹੇ ਹੋ, ਤੁਸੀਂ ਕੋਈ ਚਿਹਰਾ ਵੀ ਸਾਹਮਣੇ ਲਿਆ ਰਹੇ ਹੋ ਲੋਕਾਂ ਦੇ ਵੀ ਆਪਣੇ ਇਲਾਕੇ ਦੇ ਵਿੱਚ ਇਹ ਨੁਮਾਇੰਦਗੀ ਕਰੇਗਾ, ਜਾਂ ਇਹ ਹਲੇ ਮੁਹਿੰਮ ਹੈ, ਧਰਤੀ ਮੁਹਿੰਮ?
ਨਹੀਂ, ਅਜੇ ਕੋਈ ਨਹੀਂ, ਅਜੇ ਤਾਂ ਸਾਰੇ ਨਹੀਂ, ਅਜੇ ਸਾਰੇ ਅਸੀਂ ਇਕੱਠੇ ਆ, ਅਜੇ ਅਸੀਂ ਸ਼ੁਰੂਆਤ ਕਰ ਰਹੇ ਹਾਂ, ਅਜੇ ਕੋਈ ਇਸ ਤਰ੍ਹਾਂ ਦਾ ਚਿਹਰਾ ਨਹੀਂ ਜਿਹੜਾ ਸਾਹਮਣੇ ਆਏਗਾ। ਸਾਰੇ ਅਸੀਂ ਇਕੱਠੇ ਆ, ਸਾਰੇ ਜਿੰਨੇ ਵੀ ਸਾਡੇ ਵਿੱਚ ਸਾਰੇ ਜਾਣੀ ਸਾਡੇ ਬਲਾਕ ਮਾਜਰੀ ਦੇ ਜਿੰਨੇ ਲੀਡਰ ਹੈ, ਅਕਾਲੀ ਦਲ ਦੇ ਹੋਣ, ਚਾਹੇ ਉੱਨੀ ਸੌ ਵੀਹ ਦੇ ਹੋਣ, ਚਾਹੇ ਲੋਕ ਹਿੱਤ ਮਿਸ਼ਨ ਦੇ ਮੈਂਬਰ ਹੋਣ, ਅਸੀਂ ਸਾਰੇ ਇਕੱਠੇ ਹੋ ਕੇ ਇਸ ਜਿਹੜਾ ਚਾਰ ਤਰੀਕ ਨੂੰ ਇਕੱਠ ਹੋਣ ਜਾ ਰਿਹਾ, ਉਹਦੇ ਵਿੱਚ ਅਸੀਂ ਇਕਜੁੱਟ ਹੋ ਕੇ ਇਕੱਠ ਕਰ।
ਇੱਕ ਹੋਰ ਵੀ ਇੱਥੇ ਮਨਦੀਪ ਜੀ, ਸਾਨੂੰ ਤੁਹਾਡੀ ਇਕੱਤਰਤਾ ਦੇ ਵਿੱਚ ਵੀ ਤੁਹਾਡੀ ਖਾਸ ਅ, ਕੋਈ ਬੈਠਕ ਹੁੰਦੀ ਹੈ, ਉਹਦੇ ਵਿੱਚ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਤੁਹਾਡੇ ਖਾਸ ਕਰ ਜਿਹੜੇ ਇਸ ਸਮੇਂ ਨੁਮਾਇੰਦੇ ਨੇ, ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ ਸਮਾਂ ਹੰਢਾਇਆ, ਪੁਰਾਣੇ ਟਾਈਮ ਦੇ ਵਿੱਚ ਰਹੇ ਨੇ, ਭਾਵੇਂ ਉਹ ਉਜਾਗਰ ਸਿੰਘ ਵਡਾਲੀ ਦੇ ਨਾਲ ਰਹੇ ਨੇ, ਭਾਵੇਂ ਰਣਜੀਤ ਸਿੰਘ ਗਿੱਲ ਦੇ ਨਾਲ ਰਹੇ ਨੇ, ਕਿ ਇਸ ਵਾਰੀ ਜਿਹੜੇ ਹੁਣ ਇਸ ਟਾਈਮ ਇਹ ਅ, ਮੁੜ ਸੁਰਜੀਤ ਕਰ ਰਹੇ ਨੇ ਪਾਰਟੀ ਨੂੰ, ਉਹਨਾਂ ਦੇ ਵਿੱਚ ਇੱਕ ਗੱਲ ਸੁਣਨ ਨੂੰ ਅ, ਮਿਲ ਰਹੀ ਹੈ ਕਿ ਨਵੇਂ ਚਿਹਰਿਆਂ ਨੂੰ ਅੱਗੇ ਲਿਆਇਆ ਜਾ ਜਾਵੇਗਾ। ਕੀ ਇਹ ਗੱਲ ਸੱਚ ਹੈ?
ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਨਵੇਂ ਚਿਹਰੇ ਅੱਗੇ ਲਿਆ ਲਿਆਂਦੇ ਜਾ ਰਹੇ ਆ। ਔਰ ਸਾਡਾ ਖਾਸ ਕਰਕੇ ਜਿਹੜੇ ਨਵੇਂ ਲੀਡਰ ਸਾਡੇ ਆ ਰਹੇ ਆ ਚਾਰ ਤਰੀਕ ਨੂੰ, ਅਸੀਂ ਉਹਨਾਂ ਨੂੰ ਵੀ ਕਹਿਣਾ ਹੈ ਵੀ ਸਾਡਾ ਮਾਜਰੀ ਬਲਾਕ ਵਿੱਚ ਤੇ ਕੋਈ ਵੀ ਸਾਨੂੰ ਚਿਹਰਾ ਦਿਓ, ਪਰ ਬਾਹਰ ਦਾ ਚਿਹਰਾ ਨਹੀਂ ਅਸੀਂ ਚੱਲਣਾ ਹੈ। ਸਾਨੂੰ ਆਪਣੇ ਵਿੱਚ ਤੇ ਕੋਈ ਵੀ ਚਿਹਰਾ ਦੇ ਦਿਓ, ਅਸੀਂ ਸਾਰੇ ਇਕਜੁੱਟ ਹੋ ਕੇ ਉਹਦੇ ਵਾਸਤੇ ਮਿਹਨਤ ਕਰਾਂਗੇ।
ਤੇ ਅ, ਜਿਹੜੀ ਚਾਰ ਤਰੀਕ ਦੀ ਇਕੱਤਰਤਾ ਕੀਤੀ ਜਾ ਰਹੀ ਹੈ, ਥੋੜ੍ਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੇ ਦਿਓ ਵੀ ਕਿਹੜੇ ਕਿਹੜੇ ਦਿੱਗਜ ਲੀਡਰ ਪਹੁੰਚ ਰਹੇ ਨੇ, ਤੇ ਖਾਸ ਕਰ ਜਿਵੇਂ ਅ, ਸਾਬਕਾ ਜਥੇਦਾਰ ਭਾਈ ਹਰਪ੍ਰੀਤ ਸਿੰਘ ਜੀ ਪਹੁੰਚ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਦਿਓ, ਤੇ ਹੋਰ ਕਿਹੜੇ ਕਿਹੜੇ ਆਗੂ ਪਹੁੰਚ ਰਹੇ ਨੇ, ਤੇ ਕਿੰਨੇ ਵਜੇ ਪ੍ਰੋਗਰਾਮ ਹੈ, ਕਿਹੜੀ ਤਰੀਕ ਦਾ ਹੈ?
ਜੀ ਦੇਖੋ, ਮੈਂ ਇਹ ਪੰਥਕ ਇਕੱਠ ਵਿੱਚ ਸਾਰੇ ਜਿੰਨੇ ਵੀ ਪੰਥ ਦੇ ਲੋਕ ਹੈ ਉਹਨਾਂ ਨੂੰ ਮੈਂ ਬੇਨਤੀ ਕਰਦਾ, ਅਪੀਲ ਕਰਦਾ ਕਿ ਚਾਰ ਤਰੀਕ ਨੂੰ ਸਹੀ ਦਸ ਵਜੇ ਇਕੱਠ ਸ਼ੁਰੂ ਹੋ ਜਾਣਾ। ਪਹਿਲਾਂ ਢਾਡੀ ਲੱਗਣਗੇ, ਉਪਰੰਤ ਸਾਡੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਪਹੁੰਚ ਰਹੇ ਨੇ, ਐਮ ਐਲ ਏ ਮਨਪ੍ਰੀਤ ਸਿੰਘ ਜੀ ਯਾਲੀ ਉਹ ਪਹੁੰਚ ਰਹੇ ਨੇ ਔਰ ਸਾਬਕਾ ਸਪੀਕਰ ਸਾਡੇ ਪੰਜਾਬ ਦੇ ਰਵੀ ਇੰਦਰ ਸਿੰਘ ਜੀ ਰਵੀ ਉਹ ਵੀ ਪਹੁੰਚ ਰਹੇ ਨੇ ਅਤੇ ਹੋਰ ਬੜੇ ਲੀਡਰ ਹੈ ਜਿਹੜੇ ਉਹਨਾਂ ਦੇ ਨਾਲ ਆਉਣਗੇ। ਹੁਣ ਮੌਕੇ ਪਰ ਪਤਾ ਲੱਗਣਾ ਕਿਉਂਕਿ ਨਵੀਂ ਪਾਰਟੀ ਉੱਭਰ ਕੇ ਆ ਰਹੀ ਹੈ, ਕੌਣ ਕੌਣ ਆ ਰਿਹਾ ਕੌਣ ਨਹੀਂ, ਇਹ ਉਦੋਂ ਹੀ ਪਤਾ ਲੱਗਣਾ।
ਲਾਸਟ ਸਵਾਲ ਮਨਦੀਪ ਜੀ, ਵੈਸੇ ਤਾਂ ਤੁਸੀਂ ਪਹਿਲਾਂ ਵੀ ਇਹ ਜ਼ਿਕਰ ਕਰਦੇ ਰਹੇ ਹੋ ਕਿ ਹਰੇਕ ਲੀਡਰ ਦੀ ਆਪਣੀ ਸੋਚ ਹੈ, ਉਹਨੇ ਕਿੱਥੇ ਜਾਣਾ, ਕਿਹੜੀ ਪਾਰਟੀ ਨਾਲ ਸਟੈਂਡ ਕਰਨਾ, ਤੇ ਕੀ ਉਹ ਦੁਬਾਰੇ ਇਸ ਮੁੜ ਸੁਰਜੀਤ ਹੋ ਰਹੀ ਪਾਰਟੀ ਅਕਾਲੀ ਦਲ ਦੇ ਨਾਲ ਖੜੇ ਖੜਨਗੇ ਜਾਂ ਨਹੀਂ? ਉਜਾਗਰ ਸਿੰਘ ਵਡਾਲੀ ਜੀ ਬਾਰੇ ਕੀ ਵਿਚਾਰ ਨੇ ਤੁਹਾਡੇ, ਕਿਉਂਕਿ ਤੁਸੀਂ ਉਹਨਾਂ ਦੇ ਨਾਲ ਵਿਚਰੇ ਹੋ, ਪਰਿਵਾਰ ਦੇ ਨਾਲ ਰਹੇ ਹੋ, ਕੀ ਲੱਗਦਾ ਕਿ ਉਹ ਕਿਸ ਪਾਸੇ ਹੋਣਗੇ? ਜੇ ਆਪਾਂ ਗੱਲ ਕਰੀਏ ਜਿਹੜੀ ਸੁਰਜੀਤ ਕੀਤੀ ਜਾ ਰਹੀ ਪਾਰਟੀ ਉਹਦੇ ਵੱਲ ਹੋਣਗੇ ਸ਼੍ਰੋਮਣੀ ਅਕਾਲੀ ਦਲ ਵੱਲ ਜਾਂ ਫਿਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਦਾ ਪੱਖ ਪੂਰਨਗੇ?
ਸਤਨਾਮ ਜੀ, ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਹੋਈ, ਜੇ ਮੇਰੀ ਗੱਲ ਹੋਈ ਹੁੰਦੀ ਫਿਰ ਮੈਂ ਜ਼ਰੂਰ ਦੱਸਦਾ।
ਹੂੰ ਕਦੇ ਜ਼ਿਕਰ ਵੀ ਨਹੀਂ ਕੀਤਾ ਕਿ ਅਸੀਂ ਇਕੱਠੇ ਰਹੇ ਹਾਂ ਕਿ ਚਲੋ ਰਾਏ ਲੈ ਲਈਏ?
ਨਹੀਂ, ਮੇਰੇ ਬੜੇ ਸਤਿਕਾਰਯੋਗ ਨੇ ਜਥੇਦਾਰ ਉਜਾਗਰ ਸਿੰਘ ਵਡਾਲੀ, ਪਰ ਮੈਂ ਉਹਨਾਂ ਨਾਲ ਨਾ ਤਾਂ ਉਹਨਾਂ ਨੇ ਮੇਰੇ ਨਾਲ ਕੋਈ ਇਸ ਗੱਲ ਬਾਰੇ ਕੀਤੀ ਹੈ ਇਸ ਟੌਪਿਕ ਬਾਰੇ, ਨਾ ਮੈਂ ਉਹਨਾਂ ਨਾਲ ਕਦੀ ਗੱਲਬਾਤ ਕੀਤੀ ਹੈ।
ਜਿਹੜੀ ਕਹਿਣ ਦਾ ਭਾਵ ਹੈ ਤੁਹਾਡੇ ਨਾਲ ਵੀ ਇਹ ਤੁਸੀਂ ਹੁਣ ਜਿਹੜੀ ਮੁੜ ਸੁਰਜੀਤ ਪਾਰਟੀ ਕਰ ਰਹੇ ਹੋ ਪਾਰਟੀ, ਨਾ ਤੁਹਾਨੂੰ ਕਿੰਤੂ ਪਰੰਤੂ ਕੀਤਾ ਉਹਨਾਂ ਨੇ ਤੇ ਨਾ ਤੁਸੀਂ ਉਹਨਾਂ ਨੂੰ ਕੀਤਾ?
ਨਹੀਂ ਕੀਤਾ ਨਹੀਂ, ਮੈਂ ਕੋਈ ਨਹੀਂ ਕੀਤਾ ਨਾ।
ਸੋ ਮਨਦੀਪ ਸਿੰਘ ਖਿਜ਼ਰਾਬਾਦ ਜੀ ਸਾਡੇ ਨਾਲ ਸੀ। ਚਾਰ ਤਰੀਕ ਨੂੰ ਵੱਡਾ ਇਕੱਠ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਰੱਖਿਆ ਗਿਆ ਬਲਾਕ ਮਾਜਰੀ ਦੇ ਵਿੱਚ, ਦਸ ਵਜੇ ਸ਼ੁਰੂ ਹੋ ਜਾਣਾ। ਸੋ ਬਾਕੀ ਜੋ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਅਸੀਂ ਕੀਤੀ ਨੇ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜੋ ਸੁਨੇਹਾ ਇਹ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਨੇ ਇਹ ਵੱਧ ਤੋਂ ਵੱਧ ਤੁਹਾਡੇ ਜ਼ਰੀਏ ਲੋਕਾਂ ਤੱਕ ਪਹੁੰਚੇ। ਮੈਂ ਸੀ ਸਤਨਾਮ ਸਿੰਘ, ਧੰਨਵਾਦ।
ਤੋਂ ਅਸਤੀਫਾ ਦੇ ਚੁੱਕੇ ਹਾਂ, ਕਿਉਂਕਿ ਗਿੱਲ ਸਾਹਿਬ ਦਾ ਖੁਦ ਅੱਜ ਕੱਲ੍ਹ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ, ਸਾਡੇ ਨਾਲ ਉਹਨਾਂ ਦੀ ਕੋਈ ਗੱਲ ਨਹੀਂ।
ਹੂੰ ਤੁਸੀਂ ਨਜ਼ਦੀਕੀ ਸੀ, ਦੱਸਿਆ ਜਾ ਰਿਹਾ ਕਿ ਕੁਝ ਲੋਕਾਂ ਵੱਲੋਂ ਕਿ ਗਿੱਲ ਸਾਹਿਬ ਦਾ ਨਾਮ ਵਰਤ ਕੇ ਤੁਸੀਂ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹੋ, ਕਿੰਨੀ ਕੁ ਸੱਚਾਈ ਇਸ ਬਾਰੇ?
ਨਹੀਂ, ਇਹ ਬਿਲਕੁਲ ਝੂਠ ਹੈ।
ਹੂੰ
ਮੈਂ ਕਹਿੰਦਾ ਵੀ ਜੇ ਕੋਈ ਇਹੀ ਜਿਹੀ ਗੱਲ ਹੈ ਲਿਆਓ, ਸਾਡੇ ਮੂੰਹ ਤੇ ਕੋਈ ਲਿਆ ਦੇਵੇ।
ਹੂੰ
ਇਹ ਬਿਲਕੁਲ ਝੂਠ ਬੋਲ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ।
ਹੂੰ
ਅਸੀਂ ਕਿਤੇ ਵੀ ਗਿੱਲ ਸਾਹਿਬ ਦਾ ਨਾਮ ਨਹੀਂ ਲਿੱਤਾ।
ਹੂੰ
ਜਦੋਂ ਅਸੀਂ ਪਾਰਟੀ ਉਹ ਛੱਡਤੀ, ਅਸੀਂ ਗਿੱਲ ਸਾਹਿਬ ਦਾ ਨਾਮ ਕਿਵੇਂ ਲਵਾਂਗੇ?
ਹੂੰ
ਸਾਡਾ ਉਹਨਾਂ ਨਾਲ ਕੋਈ ਲੇਗਾ ਦੇਗਾ ਨਹੀਂ। ਉਹ ਉਹਨਾਂ ਦੀ ਸੋਚ ਹੈ, ਸਾਡੀ ਆਪਣੀ ਸੋਚ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਪਿਛਲੇ ਦਿਨ ਦੇ ਦਿੱਤਾ ਗਿਆ।
ਜਦੋਂ ਕੋਈ ਗੱਲਬਾਤ ਹੋਈ
ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਹੋਈ ਕੋਈ ਸਿੱਧੀ?
ਨਹੀਂ, ਸਾਡੀ ਗੱਲ ਨਹੀਂ, ਸਾਡੀ ਕੋਈ ਗੱਲਬਾਤ
ਪਾਰਟੀ ਛੱਡਣ ਤੋਂ ਬਾਅਦ ਕੋਈ? ਤੁਸੀਂ ਕੋਈ ਸੱਦਾ ਦਿੱਤਾ ਉਹਨਾਂ ਨੂੰ ਇਸ ਇਕੱਠ ਬਾਰੇ ਕਿ ਤੁਸੀਂ ਆਓ ਭਾਈ ਕਿ ਅ, ਪੰਜ ਮੈਂਬਰੀ ਕਮੇਟੀ?
ਨਹੀਂ। ਅਸੀਂ ਅਸੀਂ ਤਾਂ ਸੱਦਾ ਤਾਂ ਦਿੰਦੇ ਜੇ ਉਹ ਪਾਰਟੀ ਛੱਡਦੇ, ਫਿਰ ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ।
ਹੂੰ
ਜਦੋਂ ਆਲਰੇਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਲਕਾ ਇੰਚਾਰਜ ਹਲਕਾ ਖਰੜ ਦੇ, ਸਾਡੀ ਉਹਨਾਂ ਨਾਲ ਕੋਈ ਗੱਲ ਨਹੀਂ।
ਨਹੀਂ, ਇੱਕ ਇਨਸਾਨ ਤੌਰ ਤੇ ਚਾਹੁੰਦੇ ਤੁਸੀਂ ਕਿ ਆਉਣ ਉਹ?
ਦੇਖੋ, ਜੇ ਇਨਸਾਨ ਤੌਰ ਤੇ ਗੱਲ ਕਰੀਏ, ਸਰਦਾਰ ਰਣਜੀਤ ਸਿੰਘ ਗਿੱਲ ਵਰਗਾ ਬੇਦਾਗ ਇਨਸਾਨ ਹੈ ਕੋਈ, ਅੱਜ ਤੱਕ ਉਹਨਾਂ ਤੇ ਕੋਈ ਦਾਗ ਨਹੀਂ। ਪਰ ਇਹ ਜੋ ਹੁਣ ਪਾਰਟੀ ਦੀ ਸੋਚ ਹੈ, ਉਹਨਾਂ ਦੀ ਆਪਣੀ ਸੋਚ ਹੈ ਨਾ।
ਹੂੰ ਹੂੰ
ਬਤੌਰ ਇਨਸਾਨ ਮੈਂ ਉਹਨਾਂ ਦਾ ਸਤਿਕਾਰ ਕਰਦਾ, ਬਹੁਤ ਵਧੀਆ ਇਨਸਾਨ ਹੈ, ਬੇਦਾਗ ਸ਼ਖਸੀਅਤ ਹੈ।
ਹੂੰ ਪਰ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਕਿਤੇ ਨਾ ਕਿਤੇ ਉਹ ਵੀ ਆ ਸਕਦੇ ਨੇ ਤਾਂ ਤੁਹਾਡੇ ਨਾਲ?
ਦੇਖੋ, ਉਹਨਾਂ ਦੀ ਸੋਚ ਹੈ। ਸਾਡੀ ਜਦੋਂ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਸਾਡੀ ਉਹਨਾਂ ਨਾਲ ਗੱਲੇ ਨਹੀਂ ਹੋਈ, ਉਹਨਾਂ ਦੇ ਮਨ 'ਚ ਕੀ ਚੱਲਦਾ ਉਹ ਸਾਨੂੰ ਪਤਾ।
ਹੂੰ ਕੋਈ ਪਿੰਡਾਂ 'ਚ ਨਾਮ ਨਹੀਂ ਤੁਸੀਂ ਵਰਤ ਰਹੇ ਉਹਨਾਂ ਦਾ?
ਨਹੀਂ, ਅਸੀਂ ਕਾਹਦੇ ਵਾਸਤੇ ਵਰਤੂਗੇ ਜੀ?
ਹੂੰ ਜਿਹੜੇ ਸ਼੍ਰੋ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਉਹਨਾਂ ਤੱਕ ਤੁਸੀਂ ਜਾ ਰਹੇ ਹੋ ਮੀਟਿੰਗਾਂ ਕਰਨ ਕਿ ਆਪਣੇ ਅਲੱਗ ਤੋਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ?
ਅਸੀਂ ਕਾਹਦੇ ਵਾਸਤੇ ਵਰਤੂਗੇ? ਨਹੀਂ, ਅਸੀਂ ਅਲੱਗ ਤੋਂ ਵਰਕਰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਖੁਦ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਗਏ।
ਹੂੰ ਹੂੰ
ਤੁਸੀਂ ਦੇਖ ਰਹੇ ਆ ਜਿੰਨੀਆਂ ਵਾਰ ਮੀਟਿੰਗਾਂ ਕਰਾਈ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕਰਾਈ।
ਹੂੰ
ਉਹ ਤਾਂ ਸਾਰੇ ਕਹਿ ਰਹੇ ਆ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ ਸ੍ਰੀ ਅਕਾਲ ਤਖਤ ਸਾਹਿਬ। ਮੈਂ ਤਾਂ ਬਤੌਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਹਰ ਸਿੱਖ ਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ।
ਹੂੰ ਹੂੰ
ਅਸੀਂ ਬਤੌਰ ਸਿੱਖ ਹੋਣ ਦੇ ਨਾਤੇ ਜਿੱਦਣ ਦਾ ਹੁਕਮਨਾਮਾ ਹੋਇਆ ਉਦਣ ਦੇ ਸਾਡੇ ਮਨ ਦੇ ਵਿੱਚ ਰੋਸ ਸੀਗਾ, ਫਿਰ ਵੀ ਅਸੀਂ ਉਡੀਕ ਕਰਦੇ ਰਹੇ ਵੀ ਸਮਾਂ ਆਊਗਾ, ਪਰ ਜਦੋਂ ਇੱਕ ਧੜੇ ਨੇ ਆਪਣਾ ਪ੍ਰਧਾਨ ਬਣਾ ਲਿਆ, ਉਸ ਤੋਂ ਦੂਸਰੇ ਦਿਨ ਅਸੀਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ।
ਪਰ ਹੁਣ ਇਹ ਜਿਹੜਾ।